ਕਹਿੰਦੇ ਹਨ ਹੁਣ ਕੱਲਯੁਗ ਦਾ ਸਮਾਂ ਚੱਲ ਰਿਹਾ ਹੈ। ਇਸ ਸਮੇਂ ਦੌਰਾਨ ਕੋਈ ਵੀ ਰਿਸ਼ਤਾ ਨਾਤਾ ਸਗਾ ਨਹੀਂ ਹੈ। ਕਿਸ ਇਨਸਾਨ ਦੇ ਦਿਲ ਵਿੱਚ ਕਿੰਨਾਂ ਕੁ ਕਪਟ ਤੇ ਫਰੇਬ ਛਿਪਿਆ ਹੋਇਆ ਹੈ ਇਹ ਕਿਹਾ ਨਹੀਂ ਜਾ ਸਕਦਾ। ਉਧਰ ਦੂਜੇ ਪਾਸੇ ਇਹ ਗੱਲ ਵੀ ਸਹੀ ਹੈ ਕਿ ਇਸ਼ਕ ਇਨਸਾਨ ਨੂੰ ਅੰਨ੍ਹਾ ਹੀ ਨਹੀਂ ਕਮਲਾ ਤੇ ਬੋਲਾ ਵੀ ਬਣਾ ਦਿੰਦਾ ਹੈ। ਅਜਿਹਾ ਹੀ ਹੋਇਆ Malerkotla ਦੇ ਲਾਗੇ ਸ਼ਹਿਰ ਸੁਨਾਮ ਵਿੱਚ, ਜਿੱਥੇ ਇਸ਼ਕ ਵਿੱਚ ਅੰਨ੍ਹੀ ਹੋਈ ਇੱਕ ਘਰਵਾਲੀ ਨੇ ਕੁੱਲ ਇੱਕ ਡੇਢ ਮਹੀਨੇ ਦੇ ਪਿਆਰ ਵਿੱਚ ਪਾਗਲ ਹੋ ਕੇ ਆਪਣੇ ਪਤੀ ਜਿਸ ਨਾਲ ਉਸਨੇ ਬਾਈ ਤੇਈ ਸਾਲ ਪਹਿਲਾਂ ਲਾਵਾਂ ਲਈਆਂ ਸੀ ਅਤੇ ਸੱਤ ਜਨਮ ਤੱਕ ਸਾਥ ਰਹਿਣ ਦੇ ਵਾਅਦੇ ਕੀਤੇ ਸੀ, ਉਸ ਨੂੰ ਹੀ ਇੱਕ ਤੇਜ਼ ਧਾਰ ਹਥਿਆਰ ਨਾਲ ਜਿਸ ਨੂੰ ਦਾਹ ਕਿਹਾ ਜਾਂਦਾ ਹੈ ਮਾਰ ਕੇ ਜਾਨ ਤੋਂ ਮੁਕਾ ਦਿੱਤਾ। ਇਸ ਔਰਤ ਤੇ ਇਸ ਦੇ ਪ੍ਰੇਮੀ ਨੇ ਇਸ ਵਿਅਕਤੀ ਦੇ ਸਿਰ ਵਿੱਚ ਕੁੱਲ ਦੋ ਹੀ ਸੱਟਾਂ ਮਾਰੀਆਂ, ਪਰ ਇਹ ਸੱਟਾਂ ਇੰਨੀਆਂ ਕੁ ਘਾਤਕ ਸੀ ਕਿ ਇਸ ਵਿਅਕਤੀ ਨੇ ਪਾਣੀ ਤੱਕ ਨਾ ਮੰਗਿਆ ਅਤੇ ਨਾਲ ਹੀ ਜ਼ਮੀਨ ਤੇ ਮੁੱਧੇ ਮੂੰਹ ਗਿਰ ਕੇ ਮਰ ਗਿਆ। ਇਹ ਔਰਤ ਨੇ ਅੰਨਾ ਸ਼ਾਤਰਪੁਣਾ ਵਿਖਾਇਆ ਕਿ ਇਸ ਨੇ ਕਤਲ ਕਰਨ ਤੋਂ ਬਾਅਦ ਖੁਦ ਹੀ ਪੁਲਿਸ ਪਾਸ ਜਾ ਕੇ ਰਪਟ ਦਰਜ ਕਰਵਾ ਦਿੱਤੀ ਕਿ ਉਸ ਦੇ ਪਤੀ ਦਾ ਕਿਸੇ ਨੇ ਕਤਲ ਕਰ ਦਿੱਤਾ ਹੈ। ਇਹ ਤਾਂ ਪੁਲਿਸ ਨੂੰ ਇਸ ਔਰਤ ਤੇ ਸ਼ੱਕ ਹੋ ਗਿਆ ਅਤੇ ਉਹਨਾਂ ਟੈਕਨੀਕਲ ਹੀਲੇ ਵਸੀਲਿਆਂ ਰਾਹੀਂ ਇਸ ਸਾਰੀ ਘਟਨਾ ਦੀ ਖੋਜ ਪੜਤਾਲ ਕੀਤੀ ਤਾਂ ਜੋ ਮਾਮਲਾ ਸਾਹਮਣੇ ਆਇਆ ਉਸਨੇ ਪੁਲਿਸ ਦੇ ਪੈਰਾਂ ਹੇਠੋਂ ਵੀ ਜ਼ਮੀਨ ਸਰਕਾ ਦਿੱਤੀ। ਹੋਇਆ ਇੰਜ ਕਿ ਸੁਨਾਮ ਦੀ ਰਹਿਣ ਵਾਲੀ ਚਾਲੀ ਸਾਲਾਂ ਦੀ ਚਰਨਜੀਤ ਕੌਰ ਉਰਫ ਨਿੱਕੀ, ਪਤਨੀ ਜਸਵੀਰ ਸਿੰਘ ਉਰਫ ਜੱਸਾ ਦਾ ਵਿਆਹ ਕਰੀਬ ਬਾਈ ਤੇਈ ਸਾਲ ਪਹਿਲਾਂ ਹੋਇਆ ਸੀ। ਵਿਆਹ ਤੋਂ ਬਾਅਦ ਦੋਵੇਂ ਜਣੇ ਬਹੁਤ ਖੁਸ਼ ਸਨ। ਪਿਆਰ-ਪਿਆਰ ਵਿੱਚ ਇਹਨਾਂ ਦੇ ਦੋ ਕੁੜੀਆਂ ਵੀ ਹੋ ਗਈਆਂ, ਜਿਨ੍ਹਾਂ ਦੀ ਹੁਣ ਉਮਰ ਅਠਾਰਾਂ ਸਾਲ ਅਤੇ ਸੋਲਾਂ ਸਾਲ ਹੈ। ਜਸਵੀਰ ਸਿੰਘ ਆਪਣੀ ਪਤਨੀ ਨੂੰ ਪਿਆਰ ਨਾਲ ਨਿੱਕੀ ਨਿੱਕੀ ਕਹਿ ਕੇ ਬੁਲਾਉਂਦਾ ਸੀ ਅਤੇ ਚਰਨਜੀਤ ਕੌਰ ਉਸ ਨੂੰ ਜੱਸਾ ਜੱਸਾ ਕਰਦੀ ਨਾ ਥੱਕਦੀ। ਕਰੀਬ ਡੇਢ ਮਹੀਨਾ ਪਹਿਲਾਂ ਇਹਨਾਂ ਦੇ ਪਿਆਰ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ ਕਿ ਚਰਨਜੀਤ ਕੌਰ ਆਪਣੇ ਘਰ ਦੁੱਧ ਪਾਉਣ ਆਉਂਦੇ ਹਮ ਉਮਰ ਨਿਰਮਲ ਸਿੰਘ ਨਾਲ ਨੈਣ ਲੜਾ ਬੈਠੀ। ਨਿਰਮਲ ਸਿੰਘ ਨੇ ਦੁੱਧ ਪਾਉਂਦੇ ਪਾਉਂਦੇ ਹੀ ਚਰਨਜੀਤ ਕੌਰ ਨੂੰ ਇਸ ਤਰੀਕੇ ਨਾਲ ਭੁਲਾ ਲਿਆ ਕਿ ਉਹ ਆਪਣੇ ਘਰ-ਬਾਰ ਨੂੰ ਵੀ ਭੁੱਲ ਗਈ। ਦੋਵੇਂ ਜਣੇ ਵਾਰ-ਵਾਰ ਮਿਲਣਾ ਚਾਹੁੰਦੇ ਸੀ, ਪਰ ਚਰਨਜੀਤ ਦਾ ਘਰ ਵਾਲਾ ਇਹਨਾਂ ਦੇ ਰਾਹ ਵਿੱਚ ਰੋੜਾ ਬਣ ਰਿਹਾ ਸੀ। ਫਿਰ ਦੋਵਾਂ ਨੇ ਸਾਜ਼ਿਸ਼ ਰਚੀ ਅਤੇ ਸੋਚਿਆ ਕਿ ਕਿਸ ਤਰੀਕੇ ਨਾਲ ਜਸਵੀਰ ਸਿੰਘ ਨੂੰ ਆਪਣੇ ਰਸਤੇ ਵਿੱਚੋਂ ਹਟਾਇਆ ਜਾ ਸਕਦਾ ਹੈ। ਜਸਵੀਰ ਸਿੰਘ ਡਰਾਈਵਰੀ ਦਾ ਕੰਮ ਕਰਦਾ ਸੀ। ਉਹ ਆਪਣੀ ਗੱਡੀ ਲੈ ਕੇ ਸਵੇਰੇ ਨੌਂ ਵਜੇ ਕੰਮ ਤੇ ਨਿਕਲ ਜਾਂਦਾ ਅਤੇ ਰਾਤ ਨੂੰ ਨੌਂ ਦਸ ਵਜੇ ਹੀ ਕੰਮ ਤੇ ਵਾਪਸ ਆਉਂਦਾ ਸੀ। ਬਾਰਾਂ ਤੇਰਾਂ ਘੰਟੇ ਲਗਾਤਾਰ ਡਰਾਈਵਰੀ ਕਰਕੇ ਜਸਵੀਰ ਸਿੰਘ ਥੱਕ ਕੇ ਸੌ ਜਾਂਦਾ ਸੀ। ਚਰਨਜੀਤ ਕੌਰ ਤੇ ਉਸਦੇ ਪ੍ਰੇਮੀ ਨਿਰਮਲ ਸਿੰਘ ਨੇ ਵਿਉਂਤ ਬਣਾਈ ਕਿ ਉਹ ਰਾਤ ਨੂੰ ਇਸ ਦੇ ਸਿਰ ਤੇ ਸੱਟ ਮਾਰ ਦੇਣਗੇ ਅਤੇ ਉਸ ਨੂੰ ਘਰ ਦੇ ਕੋਲ ਹੀ ਗਲੀ ਵਿੱਚ ਸੁੱਟ ਦੇਣਗੇ, ਜਿਸ ਤੋਂ ਬਾਅਦ ਚਰਨਜੀਤ ਕੌਰ ਰੌਲਾ ਪਾ ਦੇਵੇਗੀ ਕਿ ਕੋਈ ਉਸ ਦੇ ਘਰ ਵਾਲੇ ਨੂੰ ਮਾਰ ਕੇ ਸੁੱਟ ਗਿਆ ਹੈ। ਉਹਨਾਂ ਕੀਤਾ ਵੀ ਇੰਜ ਹੀ। ਰਾਤ ਨੂੰ ਨੌਂ ਦਸ ਵਜੇ ਜਦੋਂ ਚਰਨਜੀਤ ਕੌਰ ਦਾ ਘਰਵਾਲਾ ਜਸਵੀਰ ਸਿੰਘ ਥੱਕ ਹਾਰ ਕੇ ਘਰ ਵਾਪਸ ਆਇਆ ਤਾਂ ਇਹਨਾਂ ਨੇ ਰਸਤੇ ਵਿੱਚ ਹੀ ਉਸ ਨੂੰ ਘੇਰ ਲਿਆ ਅਤੇ ਉਸ ਦੇ ਦਾਅ ਨਾਮ ਦੇ ਮਾਰੂ ਲੋਹੇ ਦੇ ਹਥਿਆਰ ਨਾਲ ਸਿਰ ਵਿੱਚ ਦੋ ਵਾਰ ਕਰ ਦਿੱਤੇ। ਸਿਰ ਵਿੱਚ ਕੀਤੇ ਗਏ ਇਹ ਵਾਰ ਇੰਨੇ ਕੁ ਜ਼ਬਰਦਸਤ ਸਨ ਕਿ ਜਸਵੀਰ ਸਿੰਘ ਉੱਥੇ ਹੀ ਮੁੱਧੇ ਮੂੰਹ ਗਿਰ ਗਿਆ ਅਤੇ ਤੜਪਣ ਲੱਗਾ।
ਜਸਵੀਰ ਸਿੰਘ ਤੜਪ ਤੜਪ ਕੇ ਬੇਹੋਸ਼ ਹੋ ਗਿਆ। ਜਦੋਂ ਇਹਨਾਂ ਵੇਖਿਆ ਕਿ ਜਸਵੀਰ ਸਿੰਘ ਬੇਹੋਸ਼ ਹੋ ਗਿਆ ਹੈ ਤਾਂ ਇਹਨਾਂ ਆਪਣੀ ਪਹਿਲਾਂ ਦੀ ਪਲੈਨਿੰਗ ਦੇ ਮੁਤਾਬਕ ਹੀ ਚਰਨਜੀਤ ਕੌਰ ਨੇ ਮੁੱਧੇ ਮੂੰਹ ਪਏ ਜਸਵੀਰ ਸਿੰਘ ਕੋਲ ਜਾ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਕੋਈ ਜਸਵੀਰ ਸਿੰਘ ਨੂੰ ਹਥਿਆਰ ਨਾਲ ਮਾਰ ਗਿਆ ਹੈ। ਚਰਨਜੀਤ ਕੌਰ ਨੇ ਜਸਵੀਰ ਸਿੰਘ ਦੇ ਕੋਲ ਜਾ ਕੇ ਚੀਂਗ ਚਿੰਘਾੜਾ ਵੀ ਪਾ ਦਿੱਤਾ। ਪੂਰੀ ਡਰਾਮੇਬਾਜ਼ੀ ਕਰਨ ਨੂੰ ਚਰਨਜੀਤ ਕੌਰ ਨੇ ਆਪਣੇ ਭਰਾ ਜਗਸੀਰ ਸਿੰਘ ਨੂੰ ਵੀ ਉੱਥੇ ਹੀ ਬੁਲਾ ਲਿਆ ਅਤੇ ਮਰੇ ਪਏ ਜਸਵੀਰ ਸਿੰਘ ਨੂੰ ਹਸਪਤਾਲ ਪਹੁੰਚਾ ਦਿੱਤਾ। ਡਾਕਟਰਾਂ ਨੇ ਜਸਵੀਰ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ। ਚਰਨਜੀਤ ਕੌਰ ਦੇ ਸਾਹ ਵਿੱਚ ਸਾਹ ਆਇਆ। ਫਿਰ ਅਗਲੇ ਦਿਨ ਚਰਨਜੀਤ ਕੌਰ ਨੇ ਪੁਲਿਸ ਪਾਸ ਰਪਟ ਦਰਜ ਕਰਵਾ ਦਿੱਤੀ ਕਿ ਉਸ ਦੇ ਘਰ ਵਾਲੇ ਜਸਵੀਰ ਸਿੰਘ ਨੂੰ ਕੋਈ ਅਣਪਛਾਤਾ ਵਿਅਕਤੀ ਹਥਿਆਰਾਂ ਨਾਲ ਮਾਰ ਕੇ ਸੁੱਟ ਗਿਆ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਚਰਨਜੀਤ ਕੌਰ ਦੇ ਬਿਆਨ ਤੇ ਐਫ ਆਈ ਆਰ ਨੰਬਰ ਪਚਵੰਜਾ ਮਿਤੀ ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ ਦਰਜ ਕਰ ਲਈ। ਪੁਲਿਸ ਦੇ ਅਫਸਰਾਂ ਨੂੰ ਐਫ ਆਈ ਆਰ ਲਿਖਣ ਤੋਂ ਬਾਅਦ ਹੀ ਚਰਨਜੀਤ ਕੌਰ ਤੇ ਸ਼ੱਕ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਐਫ ਆਈ ਆਰ ਲਿਖਵਾਉਣ ਸਮੇਂ ਨਾ ਤਾਂ ਉਸਦੇ ਮੂੰਹ ਤੇ ਘਰ ਵਾਲੇ ਦੇ ਮਰਨ ਦਾ ਕੋਈ ਬਾਹਲਾ ਦੁੱਖ ਝਲਕ ਰਿਹਾ ਸੀ, ਨਾ ਹੀ ਉਹ ਕੋਈ ਜ਼ਿਆਦਾ ਅਫਸੋਸ ਜ਼ਾਹਰ ਕਰ ਰਹੀ ਸੀ। ਚਰਨਜੀਤ ਕੌਰ ਤਾਂ ਬਸ ਜਲਦੀ-ਜਲਦੀ ਐਫ ਆਈ ਆਰ ਦਰਜ ਕਰਵਾ ਕੇ ਕੰਮ ਖਤਮ ਕਰਨਾ ਚਾਹੁੰਦੀ ਸੀ। ਜਦੋਂ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਤੇ ਪਰਚਾ ਦਰਜ ਕਰਕੇ ਐਫ ਆਈ ਆਰ the copy Charanjit Kaur ਨੂੰ ਦਿੱਤੀ ਤਾਂ ਉਸਦੇ ਸਾਹ ਵਿੱਚ ਸਾਹ ਆਇਆ। ਉਸ ਨੂੰ ਲੱਗਾ ਕਿ ਉਹ ਪੁਲਿਸ ਨੂੰ ਬੇਵਕੂਫ ਬਣਾਉਣ ਵਿੱਚ ਕਾਮਯਾਬ ਹੋ ਗਈ ਹੈ, ਪਰ ਉਸ ਨੂੰ ਇਸ ਗੱਲ ਦਾ ਜਮਾਂ ਵੀ ਇਲਮ ਨਹੀਂ ਸੀ ਕਿ ਪੁਲਿਸ ਦਾ ਕੰਮ ਹੀ ਪਰਚਾ ਦਰਜ ਕਰਨ ਤੋਂ ਬਾਅਦ ਸ਼ੁਰੂ ਹੁੰਦਾ ਹੈ। ਬਸ ਫਿਰ ਕੀ ਸੀ, ਪੁਲਿਸ ਨੇ ਪਰਚਾ ਦਰਜ ਕਰਨ ਸਾਰ ਸਾਰੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ। ਤਫਤੀਸ਼ੀ ਅਫਸਰ ਨੇ ਆਪਣੇ ਉੱਚ ਅਫਸਰਾਂ ਨੂੰ ਇਸ ਗੱਲ ਤੋਂ ਜਾਣੂ ਕਰਵਾ ਦਿੱਤਾ ਕਿ ਮਾਮਲਾ ਸ਼ੱਕੀ ਲੱਗਦਾ ਹੈ, ਤਾਂ ਸੁਨਾਮ ਦੇ ਡੀਐਸਪੀ ਮਨਦੀਪ ਸਿੰਘ ਸੰਧੂ ਨੇ ਤੁਰੰਤ ਆਪਣੇ ਤਫਤੀਸ਼ੀ ਅਫਸਰਾਂ ਨੂੰ ਹੁਕਮ ਜਾਰੀ ਕਰ ਦਿੱਤੇ ਕਿ ਜਿਵੇਂ ਮਰਜ਼ੀ ਇਸ ਸਾਰੇ ਮਾਮਲੇ ਦੀ ਜੜ੍ਹ ਤੱਕ ਪੁੱਜ ਕੇ ਅਸਲ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਸੁੱਟੋ। ਬਸ ਫੇਰ ਕੀ ਸੀ, ਥਾਣਾ ਸਿਟੀ ਸੁਨਾਮ ਦੇ ਐਸਐਚਓ ਸੁਖਦੀਪ ਸਿੰਘ ਨੇ ਆਪਣੀ ਟੀਮ ਬਣਾ ਲਈ ਅਤੇ ਚੌਂਕੀ incharge Davinder Singh, A S I Gursewak Singh, A S I Rajkumar ਅਤੇ ਹੋਰ ਪੁਲਿਸ ਮੁਲਾਜ਼ਮਾਂ ਨੂੰ ਨਾਲ ਲੈ ਕੇ ਸਾਰੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ। ਜਦੋਂ ਪੁਲਿਸ ਨੇ ਆਪਣੇ ਮੁਖਬਰ ਤੇਜ਼ ਕੀਤੇ ਤਾਂ ਪਤਾ ਚੱਲਿਆ ਕਿ ਚਰਨਜੀਤ ਕੌਰ ਦੇ ਉਸ ਦੇ ਘਰ ਵਿੱਚ ਹੀ ਦੁੱਧ ਪਾਉਣ ਆਉਂਦੇ ਨਿਰਮਲ ਸਿੰਘ ਨਾਲ ਨਾਜਾਇਜ਼ ਸਬੰਧ ਹਨ। ਇੰਨਾ ਪਤਾ ਚੱਲਦੇ ਹੀ ਪੁਲਿਸ ਨੇ ਦੋਵਾਂ ਦੇ ਮੋਬਾਈਲ ਸਰਵਲਾਂਸ ਤੇ ਲਗਾ ਦਿੱਤੇ ਅਤੇ ਕਾਲ ਰਿਕਾਰਡ ਖੰਗਾਲਣੇ ਸ਼ੁਰੂ ਕਰ ਦਿੱਤੇ। ਜਦੋਂ ਪੁਲਿਸ ਨੂੰ ਪੁਖਤਾ ਯਕੀਨ ਹੋ ਗਿਆ ਕਿ ਜਸਵੀਰ ਸਿੰਘ ਦੀ ਮੌਤ ਦੇ ਪਿੱਛੇ ਉਸ ਦੀ ਘਰਵਾਲੀ ਚਰਨਜੀਤ ਕੌਰ ਅਤੇ ਦੋਜੀ ਨਿਰਮਲ ਸਿੰਘ ਦਾ ਹੱਥ ਹੈ, ਤਾਂ ਪੁਲਿਸ ਨੇ ਦੋਵਾਂ ਨੂੰ ਹਿਰਾਸਤ ਵਿੱਚ ਲੈ ਲਿਆ। ਜਦੋਂ ਪੁਲਿਸ ਨੇ ਦੋਵਾਂ ਨੂੰ ਹਿਰਾਸਤ ਵਿੱਚ ਲੈਣ ਲਈ ਛਾਪਾ ਮਾਰਿਆ ਤਾਂ ਚਰਨਜੀਤ ਕੌਰ ਹੱਕੀ ਬੱਕੀ ਰਹਿ ਗਈ। ਇੱਕ ਵਾਰ ਤਾਂ ਉਸ ਦਾ ਸਰੀਰ ਹੀ ਠੰਡਾ ਹੋ ਗਿਆ, ਪਰ ਹੁਣ ਉਸ ਦੇ ਹੱਥ ਵੱਸ ਕੁਝ ਵੀ ਨਹੀਂ ਸੀ ਰਿਹਾ। ਮਹਿਲਾ ਪੁਲਿਸ ਟੀਮ ਦੇ ਸਾਹਮਣੇ ਚਰਨਜੀਤ ਕੌਰ ਦੀ ਇੱਕ ਨਾ ਚੱਲੀ ਅਤੇ ਉਸ ਨੇ ਆਪਣੇ ਆਪ ਨੂੰ ਪੁਲਿਸ ਦੇ ਸਪੁਰਦ ਕਰ ਦਿੱਤਾ। ਜਦੋਂ ਪੁਲਿਸ ਨੇ ਆਪਣੇ ਤਰੀਕੇ ਨਾਲ ਦੋਵਾਂ ਤੋਂ ਵੱਖ-ਵੱਖ ਅਤੇ ਬਾਅਦ ਵਿੱਚ ਆਹਮਣੇ ਸਾਹਮਣੇ ਬਿਠਾ ਕੇ ਪੁੱਛ ਪੜਤਾਲ ਕੀਤੀ ਤਾਂ ਦੋਵਾਂ ਨੇ ਸਾਰੇ ਭੇਦ ਖੋਲ੍ਹ ਦਿੱਤੇ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਇਸ ਸਾਰੇ ਕਾਰਜ ਨੂੰ ਅੰਜਾਮ ਦਿੱਤਾ ਹੈ। ਬਸ ਫੇਰ ਕੀ ਸੀ, ਪੁਲਿਸ ਨੇ ਤੁਰੰਤ ਐਫ ਆਈ ਆਰ ਨੰਬਰ ਪਚਵੰਜਾ ਮਿਤੀ ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ, ਜੋ ਕਿ ਉਹਨਾਂ ਅਕੇਲੀ ਧਾਰਾ ਤਿੰਨ ਸੌ ਦੋ ਦੇ ਤਹਿਤ ਦਰਜ ਕੀਤੀ ਸੀ, ਵਿੱਚ ਜੁਰਮ ਦਾ ਵਾਧਾ ਕਰਕੇ ਧਾਰਾ ਦੋ ਸੌ ਇੱਕ ਅਤੇ ਚੌਂਤੀ ਆਈ ਪੀ ਸੀ ਜੋੜ ਦਿੱਤੀ ਅਤੇ ਦੋਵਾਂ ਚਰਨਜੀਤ ਕੌਰ ਅਤੇ ਨਿਰਮਲ ਸਿੰਘ ਦੀ ਅਰੈਸਟ ਪਾ ਦਿੱਤੀ। ਬਾਅਦ ਵਿੱਚ ਚਰਨਜੀਤ ਕੌਰ ਅਤੇ ਨਿਰਮਲ ਸਿੰਘ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਅਤੇ ਜੱਜ ਸਾਹਿਬ ਨੇ ਉਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਦੇ ਦਿੱਤਾ। ਰਿਮਾਂਡ ਦੌਰਾਨ ਪੁਲਿਸ ਨੇ ਕਤਲ ਲਈ ਇਸਤੇਮਾਲ ਕੀਤਾ ਗਿਆ ਦਾਅ ਵੀ ਬਰਾਮਦ ਕਰ ਲਿਆ ਅਤੇ ਹੋਰ ਸਾਰੇ ਸਬੂਤ ਵੀ ਇਕੱਠੇ ਕਰ ਲਏ। ਇੱਥੋਂ ਤੱਕ ਕਿ ਕਤਲ ਲਈ ਇਸਤੇਮਾਲ ਕੀਤਾ ਗਿਆ ਸਾਈਕਲ ਵੀ ਪੁਲਿਸ ਨੇ ਬਰਾਮਦ ਕਰ ਲਿਆ। ਸੁਨਾਮ ਦੇ ਡੀਐਸਪੀ ਮਨਦੀਪ ਸਿੰਘ ਸੰਧੂ ਦਾ ਕਹਿਣਾ ਹੈ ਕਿ ਉਹਨਾਂ ਦੀ ਮੋਹਤਬਰ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ ਅਤੇ ਦੋਸ਼ੀਆਂ ਨੂੰ ਚੌਵੀ ਘੰਟੇ ਅੰਦਰ ਹੀ ਸਲਾਖਾਂ ਪਿੱਛੇ ਕਰਕੇ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਹੈ। ਉਹਨਾਂ ਕਿਹਾ ਕਿ ਪੁਲਿਸ ਇਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਵਿੱਚ ਕੋਈ ਵੀ ਕਸਰ ਬਕਾਇਆ ਨਹੀਂ ਛੱਡੇਗੀ। ਪੱਤਰਕਾਰ Vikrant Jindal ਦੀ ਰਿਪੋਰਟ।
ਇਹ ਵੀਹ ਤਰੀਕ ਰਾਤ ਦੀ ਗੱਲ ਆ। ਵੀਹ ਤਰੀਕ ਰਾਤ ਨੂੰ ਆਪਣਾ ਜਸਬੀਰ ਸਿੰਘ ਜੱਸਾ, ਜਿਹੜਾ ਟਰੱਕ ਡਰਾਈਵਰ ਹੈ, ਡਰਾਈਵਰੀ ਕਰਦਾ, ਪਹਿਲਾਂ ਸ਼ੈਲੋ ਤੇ ਕੰਮ ਕਰਦਾ ਸੀ ਤੇ ਹੁਣ ਇਹ ਮੰਡੀ ਦੇ ਵਿੱਚ ਆਪਣਾ ਟਰੱਕ ਦਾ, ਟਰਾਲੀਆਂ ਦਾ ਡਰਾਈਵਰੀ ਕਰਦਾ ਸੀ। ਉਹਨੂੰ ਵੀਹ ਤਰੀਕ ਰਾਤ ਨੂੰ ਕੋਈ ਸਾਢੇ ਨੌ ਦਸ ਵਜੇ ਦੇ ਕਰੀਬ ਕਿਸੇ ਅਨਨੋਨ ਬੰਦੇ ਵੱਲੋਂ ਮਾਰ ਦਿੱਤਾ ਗਿਆ ਸੀ, ਜਿਹਦੀ ਇਨਫੋਰਮੇਸ਼ਨ ਮਿਲਣ ਤੇ ਇੰਸਪੈਕਟਰ ਸਿਟੀ ਸੁਖਦੀਪ ਔਰ ਚੌਂਕੀ ਇੰਚਾਰਜ ਔਰ ਸਾਰੀ ਫੋਰਸ ਉੱਥੇ ਪਹੁੰਚੇ। ਤਾਂ ਜਦੋਂ ਜਾ ਕੇ ਮੌਕਾ ਦੇਖਿਆ ਤਾਂ ਉਸ ਤੋਂ ਬਾਅਦ ਫਿਰ ਅਸੀਂ ਉਹਦੇ ਟਰੇਸ ਕਰਕੇ, ਉਹਦੇ ਪਰਿਵਾਰ ਨੂੰ ਲੱਭ ਕੇ ਤੇ ਉਹਨੂੰ ਬਿਆਨ ਲਿਖ ਕੇ ਕਤਲ ਦਾ ਪਰਚਾ ਦਿੱਤਾ। ਜਿਸ ਟਾਈਮ ਤੇ ਪਰਚਾ ਰਜਿਸਟਰ ਕੀਤਾ ਗਿਆ ਸੀ, ਉਸ ਟਾਈਮ ਦੇ ਉੱਤੇ ਉੱਥੇ ਬਲਾਈਂਡ ਸੀ, ਕੋਈ ਵੀ ਮੁਲਜ਼ਮ ਬਾਰੇ ਕੋਈ ਜਾਣਕਾਰੀ ਨਹੀਂ ਸੀ। ਲੇਕਿਨ ਉਸ ਸੰਬੰਧੀ ਸੀਆਈਏ ਟੀਮ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਸੀਆਈਏ ਟੀਮ ਔਰ ਟੈਕਨੀਕਲ ਟੀਮ ਔਰ ਸਿਟੀ ਸੁਨਾਮ ਦੀ ਪੁਲਿਸ ਪਾਰਟੀ ਸਾਰਿਆਂ ਨੇ ਬਹੁਤ ਅ, ਮਿਹਨਤ ਕਰਕੇ ਇਸ ਕੇਸ ਨੂੰ ਟਰੇਸ ਕੀਤਾ ਔਰ ਟਰੇਸ ਕਰਨ ਤੇ ਪਾਇਆ ਗਿਆ ਵੀ ਜਿਹੜਾ ਨਿਰਮਲ ਸਿੰਘ ਔਰ ਜਿਹੜੇ ਮਰਨ ਵਾਲੇ ਦੀ ਪਤਨੀ ਚਰਨਜੀਤ ਕੌਰ, ਉਹਨਾਂ ਦਾ ਆਪਸ ਦੇ ਵਿੱਚ ਸੰਬੰਧ ਸੀ, ਜਿਹਦੇ ਕਰਕੇ ਉਹਨਾਂ ਨੇ ਆਪਣਾ ਇਹ ਕੰਡਾ ਕੱਢਣ ਕਰਕੇ, ਸਲਾਹ ਮਸ਼ਵਰਾ ਕਰਕੇ ਇਹਨਾਂ ਨੂੰ ਆਪਣੇ ਕਤਲ ਕਰ ਦਿੱਤਾ ਜਸਬੀਰ ਸਿੰਘ। ਤਾਂ ਉਹ ਸਾਰਾ ਜਦੋਂ ਸਾਡੀਆਂ ਟੀਮਾਂ ਨੂੰ ਕਾਮਯਾਬੀ ਮਿਲੀ ਟਰੇਸ ਹੋਣ ਤੇ, ਤੇ ਫਿਰ ਉਹਨਾਂ ਨੂੰ ਅਰੈਸਟ ਕੀਤਾ ਗਿਆ।
ਅਰੈਸਟ ਕਰਕੇ ਉਹਨਾਂ ਦੀ ਇਸ ਮੁਕੱਦਮੇ ਵਿੱਚ ਗ੍ਰਿਫਤਾਰੀ ਪਾਈ ਔਰ ਜਿਹੜਾ ਉਸ ਟਾਈਮ ਤੇ ਸਾਈਕਲ ਔਰ ਕੱਪੜਾ ਜਿਹੜਾ ਮਾਰਨ ਵਾਸਤੇ ਵਰਤਿਆ ਸੀ, ਉਹ ਬਰਾਮਦ ਹੋ ਚੁੱਕਾ ਤੇ ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ। ਫਰਦਰ ਹੋਰ ਇਹਨਾਂ ਤੋਂ ਜਿਹੜੀ ਜਾਣਕਾਰੀ ਔਰ ਪੁੱਛਗਿੱਛ ਕਰਕੇ ਸਖਤੀ ਨਾਲ ਇਹਦੇ ਵਿੱਚ ਸੰਬੰਧੀ ਹੋਰ ਜਾਣਕਾਰੀ ਇਕੱਤਰ ਕਰਕੇ ਕੀਤੀ ਜਾਵੇਗੀ।
ਸਰ, ਜਿਹੜਾ ਇਹ ਇਤਲਾਹ ਜਿਹੜੀ ਦਿੱਤੀ ਸੀ, ਇਹਦੀ ਘਰ ਵਾਲੀ ਨੇ ਹੀ ਇਤਲਾਹ ਦਿੱਤੀ ਸੀ ਸਰ?
ਜੀ, ਉਹਨਾਂ ਨੇ ਹੀ ਇਤਲਾਹ ਦਿੱਤੀ ਸੀ। ਇਤਲਾਹ ਮਿਲਣ ਤੇ ਫਿਰ ਸਾਡੀ ਪੁਲਿਸ ਪਾਰਟੀ ਸਿਟੀ ਤੋਂ ਉੱਥੇ ਮੂਵ ਹੋਈ। ਉਹਨਾਂ ਨੇ ਜਾ ਕੇ ਮੌਕਾ ਦੇ ਕੇ ਫਿਰ ਅੱਗੇ ਸਾਰੇ ਅਫਸਰਾਂ ਨੂੰ ਇਨਫੋਰਮੇਸ਼ਨ ਦਿੱਤੀ ਤੇ ਸੀਨੀਅਰ ਅਫਸਰਾਂ ਦੇ ਜਿਹੜੇ ਗਾਈਡੈਂਸ ਦੇ ਨਾਲ ਅਸੀਂ ਇਹ ਸਾਰਾ ਟਰੈਕ ਕਰਨ 'ਚ ਕਾਮਯਾਬ ਹੋਏ ਤੇ ਅਸੀਂ ਐਪਰੀਸ਼ੀਏਟ ਕਰਦੇ ਹਾਂ ਆਪਣੀ C I A team, S H O city Sunam ਔਰ ਟੈਕਨੀਕਲ ਟੀਮ ਨੂੰ ਕਿ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ।
ਇਹ ਸਰ ਸੀਸੀਟੀਵੀ ਫੁਟੇਜ 'ਚ ਵੀ ਨਹੀਂ ਕੁਝ ਆਇਆ ਸੀ, ਅੰਨਾ ਕਤਲ ਸੀ ਇੱਕ ਤਰ੍ਹਾਂ ਦਾ। ਇਹ ਕਲੂ ਕਿੱਥੋਂ ਮਿਲੀ ਜੀ ਤੁਹਾਨੂੰ ਵੀ ਇਹ ਜਿਹੜੀ ਸੂਚਨਾ ਮਿਲੀ ਸੀ ਉਸ ਦੇ ਆਧਾਰ ਤੇ ਅੱਗੇ ਚੱਲੇ ਜਾਂ ਕੋਈ ਹੋਰ?
ਨਾ, ਕਾਫੀ ਅਹ, ਸਾਰੇ ਪਾਸੋਂ ਹੀ ਜਿਹੜੀਆਂ ਇਨਫੋਰਮੇਸ਼ਨਸ ਜਿਹੜੀਆਂ ਗੈਦਰਿੰਗ ਕਰਕੇ ਔਰਲੀ ਵੀ, ਟੈਕਨੀਕਲੀ ਵੀ ਔਰ ਅਹ, ਜਿਹੜੇ ਫੋਟੋਜ਼ ਵਗੈਰਾ ਵੀ ਦੇਖ ਕੇ ਤਾਂ ਹੀ ਇਸ ਕੰਕਲੂਜਨ ਤੇ ਪਹੁੰਚ ਕੇ ਤੇ ਇਹਨਾਂ ਨੂੰ ਟ੍ਰੇਸ ਕੀਤਾ ਗਿਆ।
ਤੇ ਸਰ, ਇਹਨਾਂ ਨੂੰ ਕੀ ਮਿਲਿਆ ਹੈਗਾ ਜੀ ਇਹਨਾਂ ਤੋਂ ਫਿਰ? ਤੇ ਕਿਵੇਂ ਮਾਰਿਆ ਗਿਆ, ਮਾਰਨ ਦੀ ਸਥਿਤੀ ਕੀ ਸੀ ਇਹਨਾਂ ਦੀ?
ਜਿੱਦਾਂ ਜਿਹੜਾ ਇਹ ਸਾਈਕਲ ਤੇ ਨਿਰਮਲ ਸਿੰਘ ਸੀਗਾ, ਇਹ ਆਪਣੇ ਸਾਈਕਲ ਤੇ ਉੱਥੇ ਅਹ, ਗਲੀ ਦੇ ਵਿੱਚ ਘੁੰਮ ਰਿਹਾ ਸੀ। ਇਹਨੂੰ ਪਤਾ ਸੀ ਟਾਈਮਿੰਗ ਦਾ ਕਿਉਂਕਿ ਆਪਸ 'ਚ ਇਹਨਾਂ ਦੋਨਾਂ ਦੀ ਸਲਾਹ ਹੋਈ ਹੋਈ ਸੀਗੀ। ਤਾਂ ਉਸ ਟਾਈਮਿੰਗ ਦਾ ਇਹਨੂੰ ਪਤਾ ਸੀਗਾ ਕਿ ਇਹ ਉਸ ਟਾਈਮ ਤੇ ਉਸ ਗਲੀ ਦੇ ਵਿੱਚ ਆਪਣਾ ਜਿੱਥੇ ਕੋ ਮੌਕਾ ਦੇਖ ਕੇ ਤੇ ਇਹਨੇ ਉੱਥੇ ਉਹਨੂੰ ਸੁੱਟ ਕੇ ਤੇ ਉਹਦੇ ਵਾਰ ਕੀਤੇ ਤੇ ਉੱਥੇ ਇਹਨੂੰ ਮੌਕੇ ਤੇ ਹੀ ਮਾਰ।
ਤੇ ਸਰ, ਇਹਨੇ ਫਿਰ ਤੇ ਲੜਕੀ ਨੇ ਦੱਸਿਆ ਕੀ ਹੈ, ਕਾਰਨ ਕੀ ਬਣਿਆ ਇਹਦਾ ਮੇਨ?
ਨਹੀਂ ਨਹੀਂ ਰਾਜ ਤਾਂ ਪੁੱਛਗਿੱਛ ਚੱਲ ਰਹੀ ਹੈ। ਇਨੀਸ਼ੀਅਲ ਪੁੱਛਗਿੱਛ ਤੇ ਇਹੀ ਸਾਹਮਣੇ ਆਇਆ ਸੀਗਾ ਵੀ ਇਹਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਸੀਗੇ, ਜਿਹਦੇ ਕਰਕੇ ਇਹਨਾਂ ਨੇ ਇਹ ਸਟੈਪ ਚੱਕਿਆ।
ਸਰ, ਜਦੋਂ ਇਹ ਕਤਲ ਕੀਤਾ ਗਿਆ ਤਾਂ ਇਕੱਲਾ ਇੱਕ ਦੋਸ਼ੀ ਸੀ ਕਿ ਉਹਦੀ ਪਤਨੀ ਵੀ ਉੱਥੇ ਮੌਕੇ ਤੇ ਮੌਜੂਦ ਸੀ?
ਨਹੀਂ, ਉਸ ਟਾਈਮ ਤੇ ਉਹ ਉਹੀ ਸੀਗਾ ਤੇ ਉਹਦੀ ਪਤਨੀ ਦੇ ਮਤਲਬ ਸਲਾਹ ਨਾਲ ਆਪਸ ਚ ਫੋਨ ਤੇ ਟੱਚ ਸੀਗੇ ਤੇ ਸਾਰਾ ਇਹਨਾਂ ਦੀ ਸਲਾਹ ਨਾਲ ਹੀ ਆਪਸ ਕੀਤਾ।
ਕੋਈ ਜ਼ਮੀਨ ਜਾਇਦਾਦ ਦਾ ਵੀ ਕੋਈ ਮਸਲਾ ਸੀ ਵੀ ਕੋਈ ਹੜਪਣੀ ਹੋਵੇ ਕਿਸੇ ਤਰ੍ਹਾਂ ਦੀ?
ਨਹੀਂ ਜੀ, ਨਹੀਂ। ਨਹੀਂ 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 ਜ਼ਮੀਨ ਜਾਇਦਾਦ ਨਹੀਂ, ਉਹ ਤਾਂ ਅਜੇ ਬਾਕੀ ਫਰਦਰ ਇੰਟਰੋਗੇਸ਼ਨ ਤੇ ਪਤਾ ਚੱਲੇਗਾ।
ਕਿੰਨੇ ਦਿਨਾਂ ਦਾ ਰਿਮਾਂਡ ਲਿਆ ਜੀ?
ਦੋ ਦਿਨ ਦਾ ਰਿਮਾਂਡ।
ਤੇ ਕਾਫੀ ਟਾਈਮ ਤੋਂ ਸਾ- ਸਾਜ਼ਿਸ਼ ਚੱਲ ਰਹੀ ਸੀ?
ਅਹ ਇਹਨਾਂ ਦਾ ਰਿਲੇਸ਼ਨ ਬਹੁਤ ਜ਼ਿਆਦਾ ਲੰਬਾ ਨਹੀਂ ਹੈ, ਥੋੜੇ ਟਾਈਮ ਤੋਂ ਸੀਗਾ, ਕੁਝ ਮਹੀਨਿਆਂ ਦਾ ਹੀ ਹੈ। ਅਹ ਉਹਦੇ ਦਰਮਿਆਨ ਹੀ ਇਹਨਾਂ ਨੇ ਸਾਰੀ ਇਹ ਪਲਾਨ ਕੀਤਾ।
ਬਾਲ ਬੱਚੇ ਵੀ ਹੈਗੇ ਜੀ ਇਹਨਾਂ ਦੇ?
ਹਾਂ, ਦੋ ਬੱਚੀਆਂ ਨੇ, ਬੇਟੀਆਂ ਨੇ ਉਹਨਾਂ ਦੀਆਂ, ਮਰਨ ਵਾਲੇ ਦੀਆਂ, ਜਸਵੀਰ ਸਿੰਘ ਦੀਆਂ ਔਰ ਚਰਨਜੀਤ ਕੌਰ ਦੀਆਂ ਦੋ ਬੇਟੀਆਂ ਨੇ।
ਤੇ ਉਹ ਡਰਾਈਵਰੀ ਹੀ ਕਰਦਾ ਸੀ ਜੀ ਖਾਦੂ?
ਜੀ, ਡਰਾਈਵਿੰਗ ਦਾ। Thank you.
ਇੱਕ ਮਿੰਟ ਖੜੋ, ਦੋ ਅਮਨ।
ਇਹਨਾਂ ਨੂੰ ਡਾਇਰੈਕਟਲੀ ਦਾ
ਪਿੱਛੇ ਆ ਜਾਓ ਸਾਰੇ ਜਣੇ, ਸਾਰਿਆਂ ਨੂੰ ਆਉਣ ਦਿਓ। ਤੁਸੀਂ ਇੱਧਰ ਅੱਗੇ ਹੋ ਜਾਓ।
ਲੱਗ ਗਈ ਲੱਗ ਗਿਆ। ਤੇ ਹੁਣ ਬੈਠੋ, ਹੁਣ ਐ ਨਹੀਂ ਫਿਰ ਵਾਅਦਾ ਨਿਭਾਉਣਾ ਪਏਗਾ ਇਹਨਾਂ ਨੂੰ। ਬੈਠੋ। ਕੋਈ ਇਹੀ ਕਿਹਾ ਸੀ ਨਾ, ਪਹਿਲਾਂ ਕਰ ਲਈਏ ਫਿਰ ਚਾਹ ਪੀਵਾਂਗੇ।
ਚਲੋ ਵਧੀਆ, ਕਰੋ ਗੱਲਬਾਤ।
ਠੀਕ ਹੈ।